ਪੀਐਮ ਕਿਸਾਨ ਲਾਭਪਾਤਰੀਆਂ ਲਈ ਬਹੁਤ ਹੀ ਵੱਡੀ ਖਬਰ ਸਾਹਮਣੇ ਆਈ ਹੈ, ਧਿਆਨ ਨਾਲ ਸੁਣ ਲੈਣ। ਯੋਜਨਾ ਦੀ ਵੀਹਵੀਂ ਕਿਸ਼ਤ ਦੀ ਸੰਭਾਵਿਤ ਤਰੀਕ ਹੁਣ ਬਹੁਤ ਜ਼ਿਆਦਾ ਨੇੜੇ ਆ ਚੁੱਕੀ ਆ। ਖਬਰਾਂ ਮੁਤਾਬਕ ਇਸ ਹਫ਼ਤੇ ਪੀਐਮ ਕਿਸਾਨ ਦੀ ਅਗਲੀ ਕਿਸ਼ਤ ਜਾਰੀ ਕੀਤੀ ਜਾ ਸਕਦੀ ਆ। ਦੱਸਣਯੋਗ ਆ ਕਿ ਕਰੋੜਾਂ ਕਿਸਾਨ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਵੀਹਵੀਂ ਕਿਸ਼ਤ ਕਿਸ਼ਤ ਦੀ ਉਡੀਕ ਕਰ ਰਹੇ ਨੇ। ਤਾਂ ਬੀਤੀ ਕਿਸ਼ਤ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਜਮ੍ਹਾਂ ਹੋਈ ਸੀ, ਪਰ ਮੌਜੂਦਾ ਕਿਸ਼ਤ ਆਪਣੀ ਜੂਨ ਵਾਲੀ ਨਿਯਮਤ ਮਿਆਦ ਤੋਂ ਲੰਘ ਗਈ ਆ। ਹਾਲਾਂਕਿ ਹੁਣ ਤੱਕ ਸਰਕਾਰ ਵੱਲੋਂ ਕਿਸੇ ਵੀ ਢੁਕਵੇਂ ਤਰੀਕ ਦਾ ਜਿਹੜਾ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ ਗਈ, ਐਲਾਨ ਨਹੀਂ ਕੀਤਾ ਗਿਆ, ਪਰ ਮੀਡੀਆ ਰਿਪੋਰਟਾਂ ਮੁਤਾਬਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਠਾਰਾਂ ਜੁਲਾਈ ਨੂੰ ਦੋ ਹਜ਼ਾਰ ਦੀ ਅਗਲੀ ਕਿਸ਼ਤ ਜਾਰੀ ਕਰ ਸਕਦੇ ਨੇ। ਯਾਦ ਰਹੇ ਕਿ ਇਹ ਪੁਸ਼ਟੀ ਜਿਹੜੀ ਹਲੇ ਅਧਿਕਾਰਿਕ ਤੌਰ ਤੇ ਐਲਾਨੀ ਨਹੀਂ ਗਈ, ਪਰ ਮੀਡੀਆ ਰਿਪੋਰਟਾਂ ਮੁਤਾਬਕ ਕਿਹਾ ਜਾ ਰਿਹਾ। ਕਈ ਰਿਪੋਰਟਾਂ ਵਿੱਚ ਦੱਸਿਆ ਗਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਹਫ਼ਤੇ ਦੇ ਵਿੱਚ ਜਿਹੜਾ ਬਿਹਾਰ ਦੇ ਦੌਰੇ ਤੇ ਰਹਿਣਗੇ। ਉਮੀਦ ਕੀਤੀ ਜਾ ਰਹੀ ਹੈ ਕਿ ਪੀਐਮ ਮੋਦੀ ਅਠਾਰਾਂ ਜੁਲਾਈ ਨੂੰ ਇੱਕ ਵੱਡੀ ਜਨਸਭਾ ਨੂੰ ਸੰਬੋਧਨ ਕਰ ਸਕਦੇ ਨੇ। ਮੰਨਿਆ ਜਾ ਰਿਹਾ ਕਿ ਇਹਨਾਂ ਕਾਰਜਕ੍ਰਮਾਂ ਦੌਰਾਨ ਹੀ ਪੀਐਮ ਮੋਦੀ ਦੇਸ਼ ਭਰ ਦੇ ਨੌਂ ਪੁਆਇੰਟ ਅੱਠ ਕਰੋੜ ਤੋਂ ਵੱਧ ਕਿਸਾਨਾਂ ਨੂੰ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਵੀਹਵੀਂ ਕਿਸ਼ਤ ਜਾਰੀ ਕਰ ਸਕਦੇ ਨੇ। ਦੱਸਣਯੋਗ ਆ ਕਿ ਪੀਐਮ ਮੋਦੀ ਕਿਸਾਨ ਯੋਜਨਾ ਦੇ ਤਹਿਤ ਪਾਤਰ ਕਿਸਾਨਾਂ ਨੂੰ ਹਰ ਚਾਰ ਮਹੀਨੇ ਬਾਅਦ ਦੋ ਹਜ਼ਾਰ ਦੀ ਰਕਮ ਦਿੱਤੀ ਜਾਂਦੀ ਆ। ਲਾਭ ਲੈਣਾ ਜਾਰੀ ਰੱਖਣ ਲਈ ਕਿਸਾਨਾਂ ਨੂੰ ਇਹ ਯਕੀਨੀ ਬਣਾਉਣਾ ਹੋਵੇਗਾ ਕਿ ਉਹਨਾਂ ਦੀ ਈ ਕੇ ਵਾਈ ਸੀ ਅਪਡੇਟ ਹੋਵੇ ਤੇ ਆਧਾਰ ਨੰਬਰ ਉਹਨਾਂ ਦੇ ਬੈਂਕ ਖਾਤੇ ਨਾਲ ਜੁੜਿਆ ਹੋਵੇ, ਉਹਨਾਂ ਦੇ ਜ਼ਮੀਨ ਰਿਕਾਰਡ ਠੀਕ ਤੇ ਅਪਡੇਟ ਹੋਣ। ਇਹਨਾਂ ਤਿੰਨਾਂ ਗੱਲਾਂ ਦੀ ਪੁਸ਼ਟੀ ਲਾਭਪਾਤਰੀ ਬਣੇ ਰਹਿਣ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਹਾਲਾਂਕਿ ਹੁਣ ਤੱਕ ਸਰਕਾਰ ਵੱਲੋਂ ਕਿਸੇ ਢੁਕਵੀਂ ਤਰੀਕ ਦੀ ਜਿਹੜੀ ਅਧਿਕਾਰਿਕ ਪੁਸ਼ਟੀ ਨਹੀਂ ਕੀਤਾ ਗਿਆ, ਪਰ ਮੀਡੀਆ ਰਿਪੋਰਟਾਂ ਮੁਤਾਬਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਅਠਾਰਾਂ ਜੁਲਾਈ ਨੂੰ ਦੋ ਹਜ਼ਾਰ ਦੀ ਅਗਲੀ ਕਿਸ਼ਤ ਜਾਰੀ ਕਰ ਸਕਦੇ ਨੇ। ਯਾਦ ਰਹੇ ਕਿ ਇਸ ਦੀ ਸਰਕਾਰੀ ਪੁਸ਼ਟੀ ਹਲੇ ਤੱਕ ਨਹੀਂ ਹੋਈ।